ਦੀਵਾ ਜਿੱਥੇ ਲੋ ਦਾ ਪ੍ਰਤੀਕ ਹੈ, ਚਾਨਣ ਦਾ ਪ੍ਰਤੀਕ ਹੈ, ਚਾਨਣ ਫੈਲਾਉਂਦਾ ਹੈ, ਉੱਥੇ ਜਾਗਰਤੀ ਦਾ ਵੀ ਪ੍ਰਤੀਕ ਹੈ। ਮਾਨਸਿਕ ਤੌਰ ਤੇ ਬੰਦੇ ਨੂੰ ਜਗਾਉਣਾ, ਉਹਦੇ ਅੰਦਰ ਚਾਨਣ ਭਰਨਾ, ਗਿਆਨ ਦਾ ਦੀਵਾ ਬਾਲਣਾ, ਇਹ ਸਾਰਾ ਦੀਵੇ ਦੀ ਕਰਾਮਾਤ ਹੈ। ਸੋ ਦੀਵੇ, ਜਦੋਂ ਦੀਵਾਲੀ ਆਉਂਦੀ ਹੈ, ਦੀਵਾਲੀ ਦੀ ਰਾਤ ਦੀਵੇ ਬਾਲੀਅਨ।
ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ। ਵੇਦ ਪਾਠ ਮਤ ਪਾਪਾ ਖਾਈ, ਦੀਵਾ ਬਲੇ ਅੰਧੇਰਾ ਜਾਏ, ਦੀਵਾ ਬਲੇ ਅੰਧੇਰਾ ਜਾਏ।
ਦੀਵਾ ਬਲੇ ਹਨੇਰਾ ਜਾਏ। ਸੋ ਇਹ ਜਿਹੜਾ ਦੀਵਾ ਬਲਦਾ ਹੈ, ਮਨ ਮਸਤਕ ਵਿੱਚ ਵੀ ਦੀਵੇ ਬਾਲੇ ਜਾਂਦੇ ਨੇ। ਸੋ ਦੀਵਾ ਬਲਣ ਦੇ ਨਾਲ ਜਿੱਥੇ ਹਨੇਰਾ ਦੂਰ ਹੁੰਦਾ, ਉੱਥੇ ਪ੍ਰਕਾਸ਼ ਪੈਦਾ ਹੁੰਦਾ। ਉਹ ਪ੍ਰਕਾਸ਼ ਜਿਹੜਾ ਬੰਦੇ ਦੀ ਰੂਹ ਨੂੰ ਰੋਸ਼ਨ ਕਰ ਜਾਂਦਾ। ਔਰ ਦੀਵੇ ਦੇ ਨਾਲ ਸਾਡੇ ਲੋਕ ਧਰਾਈ ਵਿਸ਼ਵਾਸ ਵੀ ਜੁੜੇ ਹੋਏ ਨੇ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਦੀਵਾ ਬਾਲਿਆ ਜਾਂਦਾ ਸੀ ਤੇ ਆਲੇ ਦੇ ਵਿੱਚ ਦੀਵਾ ਬਾਲ ਕੇ ਜਦੋਂ ਉਹਨੂੰ ਦੀਵੇ ਨੂੰ ਆਪਾਂ ਕਹਿੰਦੇ ਬੁਝਾਉਣਾ, ਬੁਝਾਉਣਾ ਨਹੀਂ ਸੀ ਕਿਹਾ ਜਾਂਦਾ, ਉਹਨੂੰ ਵੱਡਾ ਕਰਨਾ ਕਿਹਾ ਜਾਂਦਾ ਸੀ। ਔਰ ਆਮ ਤੌਰ ਤੇ ਜਦੋਂ ਦੀਵਾ ਬਲਦਾ ਸੀ ਤੇ ਜਦੋਂ ਉਹਨੂੰ ਵੱਡਾ ਕਰਨਾ ਹੁੰਦਾ ਸੀ, ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਰੋਕਦੇ ਸੀ ਕਿ ਦੀਵੇ ਨੂੰ ਫੂਕ ਮਾਰ ਕੇ ਨਹੀਂ ਬੁਝਾਉਣਾ, ਕਿਉਂਕਿ ਦੀਵੇ ਦੀ ਅੱਗ ਜਿਹੜੀ ਹੈ ਉਹ ਇੱਕ ਪਵਿੱਤਰਤਾ ਦਾ ਪ੍ਰਤੀਕ ਹੈ ਤੇ ਜਿਹੜੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਥੁੱਕ ਦੇ ਤੁਪਕੇ ਨੇ, ਉਹ ਜਦੋਂ ਉਹਦੇ ਉੱਪਰ ਪੈਂਦੇ ਨੇ ਤੇ ਉਹ ਇੱਕ ਬਹੁਤ ਬਦਸ਼ਗਨੀ ਜਿਹੀ ਗੱਲ ਹੁੰਦੀ ਆ। ਸੋ ਇਹ ਜਿਹੜਾ ਦੀਵਾ ਹੈ ਜਾਂ ਅੱਗ ਹੈ, ਜਦੋਂ ਬਲਦੀ ਹੈ ਤੇ ਉਦੋਂ ਰੂਹ ਰੋਸ਼ਨ ਕਰ ਜਾਂਦੀ ਹੈ। ਇਹਦੇ ਨਾਲ ਹੀ ਜਦੋਂ ਸਾਡਾ ਲੋਕ ਧਰਾਈ ਵਿਰਸਾ ਹੈ ਜਾਗੋ ਕੱਢਣਾ, ਤੇ ਜਦੋਂ ਗਾਗਰ ਦੇ ਉੱਪਰ ਦੀਵੇ ਲਗਾ ਕੇ ਸਾਰੇ ਪਿੰਡ ਦੇ ਵਿੱਚ ਜਾਗੋ ਜਾਗਰਿਤ ਕੀਤਾ ਜਾਂਦਾ ਸੀ ਲੋਕਾਂ ਨੂੰ, ਵਿਆਹ ਦੀ ਖੁਸ਼ੀ ਮਨਾਈ ਜਾਂਦੀ ਸੀ, ਤੇ ਉਦੋਂ ਵੀ ਦੀਵੇ ਦੀ ਭੂਮਿਕਾ ਦੇਖਿਆ ਹੀ ਬਣਦੀ ਸੀ। ਸੋ ਦੀਵਾ ਹਮੇਸ਼ਾ ਹੀ ਬਲਦਾ ਰਵੇ। ਦੀਵਾ ਲੋਕਾਂ ਦੀਆਂ ਕਬਰਾਂ ਤੇ ਬਲਦਾ ਹੈ। ਦੀਵਾ ਜਗਾਉਣ ਵਾਲਾ ਕੋਈ ਨਾ ਕੋਈ ਹੋਣਾ ਜ਼ਰੂਰ ਚਾਹੀਦਾ, ਕਿਉਂਕਿ ਤੁਹਾਡੇ ਜਾਣ ਤੋਂ ਬਾਅਦ ਜਿਹੜਾ ਦੀਵਾ ਹੈ ਉਹਨੇ ਬਲਦਿਆਂ ਹੋਇਆਂ ਤੁਹਾਡੀ ਵਿਰਾਸਤ ਨੂੰ ਕਾਇਮ ਰੱਖਣਾ ਹੈ। ਸਾਡੀ ਵਿਰਾਸਤ ਜਿੰਦਾ ਰਵੇ। ਦੀਵਾ ਵਿਰਾਸਤ ਜਿੰਦੀ ਰੱਖਦਾ ਹੈ। ਅੱਜ ਵੀ ਜਦੋਂ ਦੀਵਾਲੀ ਵਾਲੇ ਦਿਨ ਲੋਕੀ ਜਾਂਦੇ ਨੇ, ਕੋਈ ਆਪਣੇ ਖੇਤਾਂ 'ਚ ਦੀਵਾ ਜਗਾਉਂਦਾ, ਕੋਈ ਆਪਣੇ ਟਿਊਬਵੈੱਲ ਤੇ ਜਾ ਕੇ ਦੀਵਾ ਜਗਾਉਂਦਾ, ਗੁਰਦੁਆਰੇ 'ਚ ਦੀਵਾ ਜਗਾਉਂਦਾ। ਸੋ ਦੀਵਾ ਇੱਕ ਵਿਰਾਸਤ ਨੂੰ ਜਿੰਦਾ ਰੱਖਦਾ ਹੈ। ਸੋ ਦੀਵਾ ਜਾਗਰਤੀ ਦਾ ਪ੍ਰਤੀਕ ਹੈ।
ਦੀਵਾ ਜਿਉਂਦੇ ਹੋਣ ਦਾ ਪ੍ਰਤੀਕ ਹੈ, ਜੀਵਾ ਦੀਵਾ ਵਗਦੇ ਰਹਿਣ ਦਾ ਪ੍ਰਤੀਕ ਹੈ ਔਰ ਦੀਵਾ ਚੜ੍ਹਤ ਦਾ ਪ੍ਰਤੀਕ ਹੈ। ਇਹ ਦੀਵੇ ਬਲਦੇ ਰਹਿਣ, ਹਮੇਸ਼ਾ ਪੰਜਾਬ ਰੌਸ਼ਨੀ ਵੰਡਦਾ ਰਵੇ, ਦੀਵੇ ਮਨ ਮਸਤਕ ਵਿੱਚ ਜਗਣ, ਦੀਵੇ ਜਾਗਰਤੀ ਪੈਦਾ ਕਰਨ। ਇਹ ਦੀਵਾ ਸਾਡੇ ਸੱਭਿਆਚਾਰ ਦਾ ਪ੍ਰਤੀਕ ਹੈ। ਜਦੋਂ ਅਸੀਂ ਦੀਵਿਆਂ ਦੀ ਗੱਲ ਕਰਦੇ ਹਾਂ ਤੇ ਲੋਕੀ ਦੀਵੇ ਦੀਵਾਲੀ ਵਾਲੇ ਦਿਨ ਤੋਂ ਦੋ ਚਾਰ ਦਿਨ ਪਹਿਲਾਂ ਹੀ ਖਰੀਦ ਲੈਂਦੇ ਸੀ ਔਰ ਉਹਦੇ ਨਾਲ, ਦੀਵੇ ਦੇ ਨਾਲ ਰੁਜ਼ਗਾਰ ਜੁੜਿਆ ਹੋਇਆ ਸੀ। ਦੀਵੇ ਜਿਹੜੇ ਬਣਾਉਂਦੇ ਨੇ ਕਾਰੀਗਰ, ਜਿਹੜੇ ਦੀਵੇ ਬਣਾਉਂਦੇ ਨੇ, ਉਹ ਵੱਖ-ਵੱਖ ਤਰ੍ਹਾਂ ਦੇ ਦੀਵੇ, ਕੋਈ ਚਮੁਖੀਆ ਦੀਵਾ, ਕੋਈ ਇੱਕ ਮੁਖੀਆ ਦੀਵਾ। ਉਹ ਜਦੋਂ ਦੀਵਾ ਜਿਹੜਾ ਸੀ ਉਹਨੂੰ ਬਾਲਿਆ ਜਾਂਦਾ ਸੀ ਜਾਂ ਦੀਵੇ ਜਿਹੜੇ ਬਣਾਏ ਜਾਂਦੇ ਸੀ, ਉਹਦੇ ਬਦਲੇ ਵਿੱਚ ਕਣਕ ਜਾਂ ਝੋਨਾ ਜਾਂ ਥੋੜੇ ਬਹੁਤੇ ਪੈਸੇ ਲਏ ਜਾਂਦੇ ਸੀ। ਪਰ ਅੱਜ ਉਹ ਦੀਵੇ ਨੂੰ ਇਲੈਕਟ੍ਰੋਨਿਕ ਜਿਹੜੀਆਂ ਸਜਾਵਟਾਂ ਨੇ ਉਹ ਖਾ ਗਈਆਂ ਨੇ। ਉਹ ਕਾਰੀਗਰ ਜਿਹੜੇ ਨੇ, ਉਹ ਵਿਰਾਸਤੀ ਕਾਰੀਗਰ ਜਿਹੜੇ ਨੇ, ਜਿਹੜੇ ਪੀੜ੍ਹੀ ਦਰ ਪੀੜ੍ਹੀ ਦੀਵੇ ਬਣਾਉਂਦੇ ਸੀ, ਉਹ ਵਿਹਲੇ ਕਰ ਦਿੱਤੇ ਗਏ ਨੇ ਇਹਨਾਂ ਲੜੀਆਂ ਨੇ, ਇਹਨਾਂ ਸਾਡੀ ਚਕਾਚੌਂਧ ਵਾਲੀ ਜ਼ਿੰਦਗੀ ਨੇ। ਸੋ ਦੀਵੇ ਜਿਹੜੇ ਨੇ ਉਹ ਸਾਡੇ ਰੁਜ਼ਗਾਰ ਨੂੰ ਜਿਉਂਦਾ ਰੱਖਦੇ ਸੀ। ਤੇ ਮੈਨੂੰ ਚਾਹੀਦਾ ਕਿ ਇਹ ਜਿਹੜੇ ਲੋਕ ਨੇ ਉਹਨਾਂ ਨੂੰ ਮੇਰੀ ਅਪੀਲ ਨੇ, ਪੰਜਾਬੀਆਂ ਨੂੰ ਅਪੀਲ ਆ ਕਿ ਉਹਨਾਂ ਕਾਰੀਗਰਾਂ ਦੀ ਵੀ ਬਾਂਹ ਫੜੀ ਜਾਵੇ, ਕਿਉਂਕਿ ਜਿਹੜੇ ਦੀਵੇ ਜਗਾ ਜਗਾ ਕੇ ਸਾਡੇ ਘਰਾਂ ਨੂੰ ਰੌਸ਼ਨ ਕਰਦੇ ਸੀ, ਅੱਜ ਹੁਣ ਘਰਾਂ 'ਚ ਦੀਵੇ ਲੈ ਕੇ ਜਾਂਦੇ ਨੇ।
ਦੀਵੇ ਲੈ ਲਓ ਭਾਈ ਦੀਵੇ, ਦੀਵੇ ਲੈ ਲਓ ਭਾਈ ਦੀਵੇ, ਦੀਵੇ ਲੈ ਲਓ ਭਾਈ ਦੀਵੇ।
ਕਿ ਲੋਕੀ ਉਹਨਾਂ ਕੋਲੋਂ ਦੀਵੇ ਲੈ ਕੇ ਜਾਂਦੇ ਸੀ। ਸੋ ਅੱਜ ਦਾ ਜਿਹੜਾ ਇਲੈਕਟ੍ਰੋਨਿਕ ਯੁੱਗ ਹੈ, ਮੈਂ ਇਹ ਨਹੀਂ ਕਹਿੰਦਾ ਕਿ ਇਹਦੇ ਨਾਲ ਸਾਂਝ ਨਾ ਪਾਈ ਜਾਵੇ, ਪਰ ਫਿਰ ਵੀ ਉਹਨਾਂ ਕਾਰੀਗਰਾਂ ਨੂੰ ਜੀਉਂਦੇ ਰੱਖਣ ਲਈ, ਇਹਨਾਂ ਦੀਵਿਆਂ ਨੂੰ ਮਘਦੇ ਰੱਖਣ ਲਈ ਸਾਨੂੰ ਉਹਨਾਂ ਦੀ ਵੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ।